ਮੇਰਾ ਬੇਟਾ ਨਮਨ ਧੀਰ, ਜਿਹੜੀ ਉਪਲਬਧੀ ਉਹਨੇ ਪੈਦਾ ਕਰੀ ਹੈ, ਮੈਨੂੰ ਬੜੀ ਅੱਜ ਫਖਰ ਹੋ ਰਿਹਾ ਉਸ ਚੀਜ਼ ਤੇ, ਬੜਾ ਮਾਣ ਹੈ ਮੈਨੂੰ ਉਸ ਚੀਜ਼ ਤੇ ਕਿ ਮੇਰਾ ਬੱਚਾ ਇੰਨੀ ਅੱਗੇ ਤੱਕ ਗਿਆ। ਮੈਂ ਉਹਨੂੰ ਪਹਿਲਾਂ ਕਹਿੰਦਾ ਹੁੰਦਾ ਸੀ, ਜਾਂ ਬੇਟੇ ਪੜ੍ਹਾਈ 'ਚ ਆ ਜਾ, ਜਾਂ ਮੈਨੂੰ ਟੀਵੀ ਤੇ ਦਿਖ ਜਾ। ਉਹ ਸੋ ਮੈਨੂੰ ਟੀਵੀ ਤੇ ਹੁਣ ਦਿਖੇਗਾ। ਪੜ੍ਹਾਈ ਦੇ ਵਿੱਚ ਵੀ ਮਤਲਬ ਸਕੂਲ ਘੱਟ ਜਾਂਦਾ ਸੀ, ਪਰ ਕਦੇ ਫੇਲ ਨਹੀਂ ਹੋਇਆ ਅੱਜ ਤੱਕ। ਬੀਏ ਕਰ ਗਿਆ, ਕਦੇ ਅੱਜ ਤੱਕ ਮੈਨੂੰ ਸਕੂਲ 'ਚ ਉਹਦੀ ਕੰਪਲੇਂਟ ਨਹੀਂ ਆਈ। ਹਾਂ, ਇਹ ਜ਼ਰੂਰ ਆਉਂਦੀ ਸੀ, ਜਦੋਂ ਛੁੱਟੀ ਦਵਾਉਣ ਜਾਂਦਾ ਸੀ, ਉਦੋਂ ਪ੍ਰਿੰਸੀਪਲ ਉਹਨੂੰ ਤਾਂ ਕੁਝ ਕਹਿੰਦੀ ਕਹਿੰਦੀ ਸੀ, ਨਾਲ ਮੈਨੂੰ ਵੀ ਬੋਲਦੀ ਸੀ ਕਿ ਵੀ ਤੁਸੀਂ ਬੱਚੇ ਦੀ ਜ਼ਿੰਦਗੀ ਖਰਾਬ ਕਰਦੇ ਹੋ। ਬਹੁਤ ਫਖਰ ਮਹਿਸੂਸ ਹੋ ਰਿਹਾ ਜੀ ਉਸ ਚੀਜ਼ ਤੇ ਕਿ ਵੀ ਅੱਜ ਮੇਰੇ ਘਰ ਇੰਨੇ ਬੰਦੇ ਆਏ ਆ, ਮੈਨੂੰ ਵਧਾਈਆਂ ਦੇਣ ਆਏ ਆ, ਬੱਚੇ ਵੀ ਆਏ ਆ ਉਹਦੇ ਨਾਲ ਖੇਲਣ ਵਾਲੇ ਤੇ ਛੋਟੇ ਬੱਚੇ ਵੀ ਆਏ ਆ। ਮੈਂ ਛੋਟੇ ਬੱਚਿਆਂ ਨੂੰ ਵੀ ਇਹ ਕਹੂੰਗਾ ਕਿ ਵੀ ਉਹ ਤੋਂ ਥੋੜ੍ਹੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ, ਉਹਨਾਂ ਚੋਂ ਵੀ ਕੋਈ ਨਾ ਕੋਈ ਬੱਚੇ ਨੂੰ ਅੱਗੇ ਜਾਣਾ ਚਾਹੀਦਾ। ਬੇਟੇ ਨੂੰ ਮੈਂ ਇੰਡੀਆ ਦੀ ਟੀਮ ਦੇ ਵਿੱਚ ਦੇਖਣਾ ਚਾਹੂੰਗਾ ਜੀ।
ਮੇਰਾ ਬੇਟਾ ਪਰਮਾਤਮਾ ਦਾ ਦਿੱਤਾ ਮੈਨੂੰ ਇੱਕ ਹੀਰਾ ਹੈ। ਮੈਂ ਉਸ 'ਤੇ ਬਹੁਤ ਫਖਰ, ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਮੇਰੇ ਬੇਟੇ ਨੇ ਇੱਥੋਂ ਤੱਕ ਉਪਲਬਧੀ ਹਾਸਲ ਕੀਤੀ। ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਉਹਦੇ ਸਿਰ 'ਤੇ ਉਹਦਾ ਹੱਥ ਬਣਿਆ ਰਹੇ ਅਤੇ ਅੱਗੇ ਵੀ ਉਪਲਬਧੀਆਂ ਹਾਸਲ ਕਰਦਾ ਰਹੇ। ਪਹਿਲਾਂ ਨਹੀਂ ਸੀ ਸੋਚਿਆ, ਹੁਣ ਮੈਨੂੰ ਲੱਗਦਾ ਵੀ ਮੈਂ ਇੰਡੀਆ ਟੀਮ ਦਾ ਸੁਪਨਾ ਮੇਰਾ ਸਾਕਾਰ ਹੋਊਗਾ। ਹਾਂਜੀ, ਬਚਪਨ 'ਚ ਉਹ ਛੋਟਾ ਹੁੰਦਾ ਬਹੁਤ ਆਪਣੀ ਸਿਸਟਰਸ ਨਾਲ ਵੀ ਖੇਡਦਾ ਰਹਿੰਦਾ ਸੀ ਬੈਟ ਬਾਲ, ਗਲੀ ਦੇ ਬੱਚਿਆਂ ਨਾਲ ਵੀ ਖੇਡਦਾ ਸੀ ਅਤੇ ਗਲੀ ਦੇ ਬੱਚਿਆਂ ਨਾਲ ਖੇਡਦੇ ਖੇਡਦੇ ਹੀ ਦੇਵਗਨ ਭਾਈ ਸਾਹਿਬ ਨੇ ਉਹਨਾਂ ਨੂੰ ਉੱਥੋਂ ਲੈ ਕੇ ਅਤੇ ਕੋਚਿੰਗ ਦਵਾਈ। ਕਹਿੰਦੇ ਮੈਂ ਤੂੰ ਗਰਾਊਂਡ ਚੱਲ, ਤੈਨੂੰ ਕੋਚਿੰਗ ਦਿੰਦੇ ਹਾਂ ਤੂੰ। ਫਿਰ ਗਗਨ ਸਿੱਧੂ ਜੀ ਨੇ ਉਹਨੂੰ ਕੋਚਿੰਗ ਦਿੱਤੀ ਅਤੇ ਉਹ ਅੱਜ ਇੱਥੋਂ ਤੱਕ ਪਹੁੰਚ ਗਿਆ। ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ, ਬਹੁਤ ਜ਼ਿਆਦਾ।
ਮੈਂ ਨਮਨ ਨੂੰ ਬਚਪਨ ਤੋਂ ਜਾਣਦਾ। ਅਸੀਂ ਦੋਨੇ ਇਕੱਠੇ, ਮਤਲਬ ਮੈਂ ਸੀਨੀਅਰ ਹੁੰਦਾ ਸੀ, ਉਹ ਮੇਰਾ ਜੂਨੀਅਰ ਹੁੰਦਾ ਸੀ ਅਤੇ ਉਹ 12-13 ਸਾਲ 'ਤੇ ਆ ਗਿਆ ਸੀ ਕ੍ਰਿਕਟ 'ਚ ਅਤੇ ਉੱਥੇ ਬੜੀ ਮਿਹਨਤ ਕੀਤੀ ਉਹਨੇ। ਸਕੂਲ ਤੋਂ ਜੇ ਉਹਨੇ 2:15 ਦਾ ਸਕੂਲ ਤੋਂ ਆਉਣਾ, 2:30 ਵਜੇ ਉਹ ਗਰਾਊਂਡ ਆ ਜਾਂਦਾ ਸੀਗਾ। ਇੰਨਾ ਮਿਹਨਤੀ ਬੱਚਾ ਸੀ ਉਹ ਅਤੇ ਮੇਰੇ ਨਾਲ ਉਹਦਾ ਵਧੀਆ ਸੀ, ਸਕੇ ਭਰਾਵਾਂ ਤਰ੍ਹਾਂ ਰਹਿੰਦੇ ਹਾਂ, ਜਦੋਂ ਵੀ 24 ਘੰਟੇ ਨਾਲ ਰਹਿੰਦੇ ਹਾਂ। ਅੱਜ ਬਹੁਤ ਖੁਸ਼ੀ ਹੋ ਰਹੀ ਆ ਕਿ ਜਮਾਂ ਨਾਲ ਰਹਿੰਦਾ ਬੰਦਾ ਐਡੇ ਵੱਡੇ ਮੁਕਾਮ 'ਤੇ ਪਹੁੰਚਿਆ। ਕੋਚਿੰਗ ਉਹਨੇ Faridkot ਤੋਂ ਹੀ ਲਿੱਤੀ, ਗਗਨ ਸਰ ਤੋਂ। ਗਗਨ ਸਰ ਨੇ ਬਹੁਤ ਮਿਹਨਤ ਕਰਾਈ। ਅੱਜ ਦੁੱਖ ਲੱਗ ਰਿਹਾ ਉਹ ਸਾਡੇ ਨਾਲ ਨਹੀਂ ਰਹੇ। ਅੱਜ ਉਹ ਹੁੰਦੇ ਤਾਂ ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ। ਉਹਨਾਂ ਦੀ ਸਰ ਦੀ ਹਮੇਸ਼ਾ ਇਹੀ ਇੱਛਾ ਸੀ ਕਿ ਨਮਨ ਜਲਦੀ ਖੇਡੇ ਅਤੇ ਇੱਥੋਂ ਤੱਕ ਉਹਨੂੰ ਦੇਖਣਾ ਚਾਹੁੰਦੇ ਸੀ।
ਮੇਰਾ ਨਾਮ ਰਾਜਵੰਸ਼ ਹੈ ਜੀ। ਮੈਂ ਨਮਨ ਵੀਰੇ ਦਾ ਜੂਨੀਅਰ ਹਾਂ। ਉਹ ਜਦੋਂ ਆਏ ਸੀ, ਉਹਨਾਂ ਨੂੰ ਮੈਂ ਛੋਟਾ ਹੁੰਦਾ ਸੀ ਉਦੋਂ, ਜਦੋਂ ਉਹਨਾਂ ਨੂੰ ਦੇਖਦਾ ਰਿਹਾ, ਮੈਂ ਉਹਨਾਂ ਨੂੰ ਫੋਲੋ ਕਰਦਾ ਰਿਹਾ। ਉਦੋਂ ਵੀ ਬਹੁਤ ਵਧੀਆ ਖੇਡਦੇ ਸੀ ਉਹ। ਹੁਣ ਉਹਨਾਂ ਦੀ IPL selection ਹੋਈ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਸੀਂ ਐਂ ਸੋਚਦੇ ਹਾਂ, ਅਸੀਂ ਵੀ ਐਂ ਕਰਾਂਗੇ ਅਤੇ ਉਹ ਵੀ ਅੱਗੇ ਹੋਰ ਅੱਗੇ ਵਧਣ। ਸਾਨੂੰ ਬਹੁਤ ਖੁਸ਼ੀ ਹੈ ਦਿਲੋਂ। ਅਸੀਂ ਅੱਜ ਉਹਨਾਂ ਦੇ ਘਰੇ ਪਹੁੰਚੇ ਹਾਂ। ਉਹਦੇ ਇਹ ਸਾਰੇ ਖੁਸ਼ ਆ, ਸਾਰੇ ਘਰ ਦੇ ਉਹਨਾਂ ਦੇ ਵੀ ਖੁਸ਼ ਆ। ਅਸੀਂ ਸਾਰੇ, ਸਾਨੂੰ ਦਿਲੋਂ ਖੁਸ਼ੀ ਆ ਸਾਰਿਆਂ ਨੂੰ।
ਡਾਕਟਰ ਆਨੰਦ ਗੋਪਾਲ ਸਿੰਘ ਬਾਵਾ, ਮੈਂ ਇੱਥੋਂ ਦੇ ਡਿਸਟ੍ਰਿਕਟ ਸੈਕਟਰੀ ਹਾਂ ਕ੍ਰਿਕਟ ਦਾ। ਦੇਖੋ ਸਰ, ਨਮਨ ਜਿਹੜਾ ਹੈ, ਮੈਂ ਪਹਿਲੇ ਦਾ ਸਰ 14 ਸਾਲ ਦਾ, ਅੰਡਰ 14, ਛੋਟਾ ਜਿਹਾ ਬੱਚਾ, ਜਿਹੋ ਜਿਹੇ ਹੁਣੇ ਤੁਸੀਂ ਦੇਖੇ ਨੇ ਮੁੰਡੇ, ਇਸ ਤਰ੍ਹਾਂ ਆਇਆ ਸੀ ਸਾਡੇ ਕੋਲ। ਫਿਰ ਇਹਨੂੰ ਉਹਦੇ ਵਿੱਚ ਕੋਚ ਅੱਜ ਗਗਨ ਨਹੀਂ ਹੈ, ਉਹ ਵਾਕਈ ਉਹਨੂੰ ਸ਼ਰਧਾਂਜਲੀ ਹੈ ਕਿ ਉਹਦਾ ਬੱਚਾ ਇੱਥੋਂ ਤੱਕ ਪਹੁੰਚ ਗਿਆ।
ਉਹ ਔਰ ਮਤਲਬ ਅਸੀਂ ਸਾਰੇ ਕ੍ਰਿਕਟ ਐਸੋਸੀਏਸ਼ਨ ਪਿਕ ਕਰ ਲੈਂਦੇ ਹਾਂ ਕਿ ਇਹ ਇੱਕ ਚੀਜ਼ ਬਹੁਤ ਵੱਡੀ ਗੱਲ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੂੰਗਾ ਕਿ ਅਨਲਾਈਕ ਸਟੱਡੀਜ਼, ਸਟੱਡੀਜ਼ ਵਿੱਚ ਇਸ ਤਰ੍ਹਾਂ ਜਿਹੜਾ ਬੱਚਾ ਅੱਛਾ ਹੈ ਅੱਗੇ ਜਾਏਗਾ ਹੀ ਜਾਏਗਾ, ਲੇਕਿਨ ਕ੍ਰਿਕਟ 'ਚ ਇਸ ਤਰ੍ਹਾਂ ਹੈ, ਗੇਮਸ ਵਿੱਚ ਇਸ ਤਰ੍ਹਾਂ ਹੈ ਕਿ ਬਹੁਤ ਅੱਛਾ ਪਲੇਅਰ ਵੀ ਹੋਏ, ਉਹਨਾਂ ਨੂੰ 10ਵੀਂ ਤੋਂ ਬਾਅਦ ਮਾਂ ਪਿਓ ਪਿੱਛੇ ਖਿੱਚ ਲੈਂਦੇ ਨੇ। ਪਰ ਇਹਨਾਂ ਦੇ ਕਿਉਂਕਿ ਫਾਦਰ ਆਉਂਦੇ ਸਨ, ਇਸ ਕਰਕੇ ਅਸੀਂ ਇਹਨੂੰ ਟਾਰਗੇਟ ਕਰ ਲਿਆ ਕਿ ਇਹਨੂੰ ਬੈਕ ਪੇਰੈਂਟਲ ਸਪੋਰਟ ਹੈ ਤੇ ਅਸੀਂ ਇਹਦੇ ਨਾਲ ਜ਼ਿਆਦਾ ਕੰਮ ਕਰੀਏ, ਔਰ ਇਹਦੇ ਵਿੱਚ ਟੈਲੈਂਟ ਸੀ। ਬਸ ਉਸ ਤੋਂ ਬਾਅਦ ਸ਼ੁਰੂ ਰਿਹਾ। 16 ਵਿੱਚ ਇਹਨੇ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਮਾਨਸਾ ਦੇ ਖਿਲਾਫ ਇਹਨੇ 400 ਰਨ ਮਾਰੇ ਇੱਕ ਦਿਨ ਵਿੱਚ, ਜਿਹੜਾ ਕਿਸੇ ਲੈਵਲ ਤੇ ਵੀ ਬਹੁਤ ਵੱਡੀ ਗੱਲ ਹੈ, PCA ਦਾ ਵੀ ਰਿਕਾਰਡ ਹੈ। ਔਰ ਤੁਸੀਂ ਬਹੁਤ ਹੈਰਾਨ ਹੋ, ਉਸ ਦਿਨ ਸ਼ੁਭਮਨ ਗਿੱਲ ਔਰ ਇਹਨੇ ਦੋਨਾਂ ਨੇ ਮਾਰੇ ਸੀ, ਉਹ ਵੀ ਅੰਡਰ 16 ਇਹਦੇ ਬਰਾਬਰ ਹੀ ਹੈ। ਉਹਨੇ ਉੱਥੇ ਮਾਰੇ ਮੋਹਾਲੀ, ਇਹਨੇ ਇੱਥੇ ਮਾਰੇ। ਪਰ ਲੇਕਿਨ ਕਿਉਂਕਿ ਇਹ Faridkot ਦਾ ਸੀ, ਕਿਤੇ ਨਾ ਕਿਤੇ ਇਹ ਜ਼ਿਲ੍ਹੇ ਕਰਕੇ ਅਸੀਂ ਇਹ ਮੰਨਾਂਗੇ ਕਿ ਥੋੜ੍ਹਾ ਸਾਨੂੰ ਥੋੜ੍ਹਾ ਡਿਸਐਡਵਾਂਟੇਜ ਹੈ। ਚਲੋ ਖੈਰ, ਇਹ ਵੀ ਖੇਲਿਆ ਅੰਡਰ 16 ਉਸ ਸਾਲ, ਫਿਰ ਪੰਜਾਬ ਖੇਲਿਆ, ਪੰਜਾਬ ਜਿੱਤਿਆ, ਉਹਦੇ ਵਿੱਚ ਇਹ ਪਲੇਇੰਗ ਮੈਂਬਰ ਸੀ। ਉਸ ਤੋਂ ਬਾਅਦ ਇਹ ਪੰਜਾਬ PCA ਦੀ ਜਿਹੜੀ ਨਜ਼ਰਾਂ ਵਿੱਚ ਸੀ। ਫਿਰ ਇਹ 19 ਵਿੱਚ ਇੰਨਾ ਇਹਨੇ ਅੱਛਾ ਨਹੀਂ ਕੀਤਾ, ਪਰ 23 ਔਨਵਰਡਸ ਫਿਰ ਇਹ ਪੰਜਾਬ ਵਿੱਚ ਆ ਗਿਆ, ਫਿਰ ਤੁਹਾਡੇ ਸਾਹਮਣੇ ਹੈ। ਫਿਰ ਲਾਸਟ ਈਅਰ ਰਣਜੀ ਟਰੋਫੀ ਖੇਡਿਆ ਔਰ ਸੈਮੀ ਫਾਈਨਲ ਵਿੱਚ ਇਹਨੇ ਸੈਂਚੁਰੀ ਮਾਰੀ ਹੈ ਅਗੇਂਸਟ ਸੌਰਾਸ਼ਟਰਾ, ਜਿਹਨੇ ਅਗਲੇ ਮੈਚ ਵਿੱਚ ਚੈਂਪੀਅਨਸ਼ਿਪ ਜਿੱਤੀ ਹੈ। ਬਹੁਤ ਵੱਡੀ ਉਹ ਗੱਲ ਸੀ। ਉੱਥੇ ਮੁੰਬਈ ਵਾਲਿਆਂ ਨੇ ਇਹਨਾਂ ਨੂੰ ਦੇਖ ਲਿਆ ਤੇ there you are, ਹੁਣ ਉਹ ਮੁੰਬਈ 11, ਪਰ ਇਹਦੇ ਤੋਂ ਜ਼ਿਆਦਾ ਉਹਨੂੰ ਇਹਦੇ ਤੋਂ ਜ਼ਿਆਦਾ ਕੰਟਰੈਕਟ ਮਿਲਣਾ ਚਾਹੀਦਾ ਸੀ। ਇਹ ਸਾਡੀ ਰੰਜਿਸ਼।